ਕਿਹਾ ਜਾ ਰਿਹਾ ਇਹ ਬਦਲਾਅ ਆਇਆ, ਇਹ ਪੰਜਾਬ ਤਰੱਕੀ ਦੀ ਰਾਹ ਤੇ ਆ।
ਬਦਲਾਅ ਆਇਆ ਬਾਈ, ਬਿਲਕੁਲ ਬਦਲਾਅ ਆਇਆ। ਜੋ ਲੋਕ ਚਾਹੁੰਦੇ ਸੀ ਉਹ ਬਦਲਾਅ ਆਇਆ, ਲੋਕਾਂ ਨੂੰ ਵੀ ਸਵਾਦ ਆ ਗਿਆ ਇਹ ਜਿਹੇ ਬਦਲਾਅ ਦਾ। ਉਹਨਾਂ ਤਾਂ ਪਹਿਲਾਂ ਵਾਲੇ ਸਰਕਾਰਾਂ 100 ਗੁਣ ਚੰਗੀਆਂ ਸੀ, ਐਡਾ ਜ਼ੁਲਮ ਤਾਂ ਨਹੀਂ ਹੋਇਆ ਸੀ। ਲੋਕਾਂ ਨੇ ਬਦਲਾਅ ਦੇ ਚੱਕਰ ਦੇ ਵਿੱਚ ਇਹਨਾਂ ਪਾਪੀਆਂ ਨੂੰ ਲਿਆਉਣ ਦਾ ਵੀ ਕੁਛ ਨਾ ਕੁਛ ਉਹਨਾਂ ਸਰਕਾਰਾਂ ਤੋਂ ਖਹਿੜਾ ਛੁੱਟ ਜੇ, ਪਰ ਉਹਨਾਂ ਨੂੰ ਵੀ ਨਿਰਦਈ ਨਿਕਲੇ।
ਗੱਲ ਤਾਂ ਮਾਨ ਸਾਹਿਬ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਰੇਲਵੇ ਟਰੈਕ ਜਾਮ ਕਰਨੇ ਨੇ, ਰੇਲਵੇ ਲਾਈਨਾਂ ਜਾਮ ਕਰਨੀਆਂ ਨੇ। ਰੇਲਵੇ ਲਾਈਨਾਂ ਤੇ ਤੁਸੀਂ ਪਹੁੰਚੇ ਨਹੀਂ ਜੀ, ਤੁਸੀਂ ਪਿੰਡਾਂ 'ਚ ਫਿਰ ਰਹੇ ਹੋ।
ਅਸੀਂ ਵੀਰ ਜੀ ਇੱਥੇ ਪਿੰਡ ਦੇ ਵਿੱਚ ਹੀ ਅਸੀਂ ਜਦੋਂ ਉੱਥੋਂ ਸਾਰਾ dhuri ਸੀਲ ਕੀਤਾ, ਸੁਨਾਮ ਵੀ ਸੀਲ ਕਰ ਰੱਖਿਆ, ਐਂਟਰ ਨਹੀਂ ਹੋਣ ਦਿੱਤੇ।
ਕਿਹਨੇ ਕਰਤਾ ਜੀ ਸਾਹਿਬ?
Punjab police ਨੇ ਜੀ।
ਬਹੁਤ ਲੋਕ ਇਹ ਵੀ ਕਹਿ ਰਹੇ ਨੇ ਕਿ ਜੇ ਇੰਨਾ ਸਖਤ ਪਹਿਲਾਂ ਕਰ ਲਿਆ ਹੁੰਦਾ ਤਾਂ bhanna sidhu, ਲੱਖਾ ਸਿਧਾਣਾ, ਝੋਟੇ ਵਰਗੇ ਪੈਦਾ ਨਾ ਹੁੰਦੇ, ਜੇ ਸਰਕਾਰ ਪਹਿਲਾਂ ਇੰਨਾ ਸਖਤ ਪ੍ਰਸ਼ਾਸਨ ਨੂੰ ਕਰ ਦਿੰਦੀ।
ਇਹ ਕਦੇ ਵੀ ਜਿਹੜੀ ਮਰਜ਼ੀ, ਚਾਹੇ ਬੇਅੰਤ ਬੁੱਚੜ ਦੀ ਸਰਕਾਰ ਆਈ ਹੈ, ਪਹਿਲਾਂ ਇੰਦਰਾ ਦੀ ਆਈ ਸੀ, ਹੁਣ ਇਹ ਬੇਅੰਤ ਬੁੱਚੜ ਦਾ ਬਾਈ ਦੀਪ ਸਿੱਧੂ ਨੇ ਕਿਹਾ ਸੀ ਵੀ ਦੂਜਾ ਰੂਪ ਹੋਊਗਾ। ਝੋਟੇ ਬਾਈ ਨਾਲ ਵੀ ਗੱਲ ਹੋਈ, ਉਹ ਵੀ ਉੱਥੇ ਘਰੇ ਅਰੈਸਟ ਕਰ ਲਿਆ। ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਆਪਣੇ ਜੋ ਆ ਘਰੇ ਨਜ਼ਰਬੰਦ ਕਰ ਚੁੱਕੇ ਆ। ਸਾਰੇ ਸਿੰਘਾਂ ਨੂੰ ਥਾਂ ਥਾਂ ਅਰੈਸਟ ਕਰ ਚੁੱਕੇ। ਇੱਥੋਂ ਵੀ ਜਿੰਨੇ ਵੀ ਸਾਡੇ ਸ਼੍ਰੋਮਣੀ ਅਕਾਲੀ ਅੰਮ੍ਰਿਤਸਰ ਦੇ ਮਾਨਦਲ ਸਿੰਘ ਸੀ, ਸਾਰਿਆਂ ਨੂੰ ਅਰੈਸਟ ਕਰਕੇ ਵੱਖੋ ਵੱਖਰੀ ਥਾਣੇ 'ਚ ਲਿਜਾ ਚੁੱਕੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਪੰਜਾਬ ਦੇ ਹਾਲਾਤ ਦੇਖ ਕੇ ਕਿਤੇ ਨਾ ਕਿਤੇ ਡਰ ਦਾ ਮਾਹੌਲ ਆ ਜਿਹੜਾ ਲੋਕਾਂ ਦੇ ਵਿੱਚ ਪੈਦਾ ਕੀਤਾ ਜਾ ਰਿਹਾ, ਜੋ ਅੱਜ ਪੰਜਾਬ ਦੇ ਹਾਲਾਤ ਨੇ। ਜੇ ਰੋਡਾਂ ਤੇ ਜਾਈਏ, ਗੱਲ ਕਰੀਏ dhuri ਸਾਈਡ ਦੀ, ਚੱਪੇ ਚੱਪੇ ਤੇ ਪੁਲਿਸ ਪ੍ਰਸ਼ਾਸਨ ਤਾਇਨਾਤ ਆ। ਹਰ ਇੱਕ ਨੂੰ ਰੋਕ ਕੇ ਗੱਡੀਆਂ ਦੀ ਤਲਾਸ਼ੀ ਕੀਤੀ ਜਾ ਰਹੀ ਆ, ਰੋਕ ਕੇ ਪੁੱਛਿਆ ਜਾ ਰਿਹਾ ਕਿੱਥੇ ਜਾਣਾ ਏ, ਕੀ ਕਰਨਾ ਏ। ਸੋ ਬਹੁਤ ਹਾਲਾਤ ਨੇ ਜਿਹੜੇ ਦੇਖ ਕੇ ਉਹ ਇਹ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਬਹੁਤ ਵੱਡੀ ਐਮਰਜੈਂਸੀ ਪੈਦਾ ਹੋਈ ਵੀ ਆ। ਬਹੁਤ ਹਾਲਾਤ ਖਰਾਬ ਨੇ ਪੰਜਾਬ ਦੇ, ਅੱਜ ਦੇ ਹਾਲਾਤ ਦੇਖ ਕੇ ਇਹ ਪਤਾ ਲੱਗ ਰਿਹਾ ਏ, ਕਿਉਂਕਿ ਜਦੋਂ ਵੀ ਕਿਧਰੇ ਨੂੰ ਨਿਕਲਦੇ ਆ ਤਾਂ ਸੜਕਾਂ ਤੇ, ਰੋਡਾਂ ਤੇ ਪੁਲਿਸ ਪ੍ਰਸ਼ਾਸਨ ਦਿਖਾਈ ਦਿੰਦਾ ਏ। ਇਹ ਕਿਉਂ ਹੋਇਆ? ਕਿਉਂਕਿ ਭਾਨੇ ਸਿੱਧੂ ਦੇ ਹੱਕ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ dhuri ਦੇ ਵਿੱਚ ਰੇਲਵੇ ਟਰੈਕ ਦਾ ਚੱਕਾ ਜਾਮ ਕਰਨ ਦਾ ਐਲਾਨ ਆ ਜਿਹੜਾ ਕੀਤਾ ਗਿਆ ਸੀ, ਉਹ ਚੱਕਾ ਜਾਮ ਨਾ ਕਰ ਸਕਣ ਤਾਂ ਕਰਕੇ ਪ੍ਰਸ਼ਾਸਨ ਵੱਲੋਂ ਇਹ ਕੰਮ ਕੀਤਾ ਗਿਆ। ਨੌਜਵਾਨਾਂ ਨੂੰ ਅਰੈਸਟ ਕੀਤਾ ਗਿਆ, ਮੀਡੀਆ ਦੇ ਕੈਮਰੇ ਵੀ ਖੋਹੇ ਗਏ। ਸੋ ਸਾਡੇ ਨਾਲ ਬਾਈ ਜੀ ਨੇ, ਗੱਲ ਕਰਦੇ ਆ, ਮਾਨ ਦਲ ਤੋਂ ਨੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਸਾਹਿਬ ਜੀ।
ਕੀ ਨਾਮ ਹੈ ਜੀ?
ਬਲਕਰਨ ਸਿੰਘ, ਕਿਸ਼ਨਗੜ੍ਹ ਜੀ।
ਜੀ ਬਲਕਰਨ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਸਿਸਟਮ ਨੂੰ ਜੋ ਚੱਲ ਰਿਹਾ ਏ? ਕਿਹਾ ਜਾ ਰਿਹਾ ਇਹ ਬਦਲਾਅ ਆਇਆ ਏ, ਪੰਜਾਬ ਤਰੱਕੀ ਦੀ ਰਾਹ ਤੇ ਆ। ਕਿੱਦਾਂ ਦੀ ਤਰੱਕੀ ਦੀ ਰਾਹ ਤੇ ਆ, ਕਿਸ ਤਰ੍ਹਾਂ ਦੇਖ ਰਹੇ ਹੋ ਇਹ ਸਿਸਟਮ?
ਬਦਲਾਅ ਆਇਆ ਬਾਈ, ਬਿਲਕੁਲ ਬਦਲਾਅ ਆਇਆ। ਜੋ ਲੋਕ ਚਾਹੁੰਦੇ ਸੀ ਉਹ ਬਦਲਾਅ ਆਇਆ, ਲੋਕਾਂ ਨੂੰ ਵੀ ਸਵਾਦ ਆ ਗਿਆ ਇਹ ਜਿਹੇ ਬਦਲਾਅ ਦਾ। ਠੀਕ ਹੈ, ਜੋ ਲੋਕ ਬਦਲਾਅ ਭਾਲਦੇ ਸੀ, ਬਦਲਾਅ ਆਇਆ ਬਿਲਕੁਲ। ਜਿੱਥੇ ਲੋਕਾਂ ਦੀ ਇਸ ਤੋਂ ਤਾਂ ਪਹਿਲਾਂ ਵਾਲੇ ਸਰਕਾਰਾਂ 100 ਗੁਣ ਚੰਗੀਆਂ ਸੀ, ਐਡਾ ਜ਼ੁਲਮ ਤਾਂ ਨਹੀਂ ਹੋਇਆ ਸੀ। ਲੋਕਾਂ ਨੇ ਬਦਲਾਅ ਦੇ ਚੱਕਰ ਦੇ ਵਿੱਚ ਇਹਨਾਂ ਪਾਪੀਆਂ ਨੂੰ ਲਿਆਉਣ ਦਾ ਵੀ ਕੁਛ ਨਾ ਕੁਛ ਉਹਨਾਂ ਸਰਕਾਰਾਂ ਤੋਂ ਖਹਿੜਾ ਛੁੱਟ ਜੇ, ਪਰ ਉਹਨਾਂ ਨੂੰ ਵੀ ਨਿਰਦਈ ਨਿਕਲੇ। ਸਾਡੇ ਨੌਜਵਾਨ, ਬੇਕਸੂਰ ਨੌਜਵਾਨ, ਬਿਲਕੁਲ ਹੀ ਬੇਕਸੂਰ ਜਵਾਨ ਉਹਨਾਂ ਜੇਲ੍ਹਾਂ ਦੇ ਵਿੱਚ ਡੱਕ ਦਿੱਤੇ ਆ। ਅੱਜ ਦੇਖੋ ਕੀ ਹੈ, ਕੁਛ ਵੀ ਨਹੀਂ ਸੀ। ਅੱਜ ਅਸੀਂ ਵੀ ਬੇਫਿਕਰੇ ਹੋ ਕੇ ਸਾਰੇ ਆ ਰਹੇ ਸੀ ਵੀ dhuri ਦੇ ਵਿੱਚ ਚਲੋ ਇੱਕ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਨਾ ਹੈ। ਹਾਅ ਦਾ ਨਾਅਰਾ ਮਾਰਨ ਵਾਸਤੇ ਲੋਕ ਪਿੰਡਾਂ ਦੇ ਵਿੱਚੋਂ ਨੌਜਵਾਨ ਜਿਹੜੇ ਆਏ ਸੀ, ਇੱਕ ਬੇਕਸੂਰ ਨੌਜਵਾਨ ਨੂੰ ਅੰਦਰ ਬੰਦ ਕੀਤਾ ਵੀ ਉਹਨੂੰ ਰਿਹਾ ਕਰਾ ਲਈਏ, ਲੇਕਿਨ ਇੰਨਾ ਜ਼ਬਰ ਜ਼ੁਲਮ ਸਰਕਾਰ ਨੇ ਕੀਤਾ ਕਿ ਜੋ ਵੀ ਸਾਡੇ ਸਿੰਘ ਸੀ ਨਾਲ ਦੇ ਸਾਰੇ ਵੀਰ, ਪ੍ਰੋਫੈਸਰ ਮਹਿੰਦਰਪਾਲ ਸਿੰਘ ਸੀ ਨਾਲ ਸਾਡੇ, ਦਰਸ਼ਨ ਸਿੰਘ ਮੰਡੇਰ ਸੀ, ਸਾਰਿਆਂ ਨੂੰ ਅਰੈਸਟ ਕਰਕੇ ਉਹ ਲੈ ਗਏ ਨੇ।
ਹੂੰ।
ਗੱਲ ਤਾਂ ਮਾਨ ਸਾਹਿਬ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਰੇਲਵੇ ਟਰੈਕ ਜਾਮ ਕਰਨੇ ਨੇ, ਰੇਲਵੇ ਲਾਈਨਾਂ ਜਾਮ ਕਰਨੀਆਂ ਨੇ। ਰੇਲਵੇ ਲਾਈਨਾਂ ਤੇ ਤੁਸੀਂ ਪਹੁੰਚੇ ਨਹੀਂ ਜੀ, ਤੁਸੀਂ ਪਿੰਡਾਂ 'ਚ ਫਿਰ ਰਹੇ ਹੋ।
ਅਸੀਂ ਵੀਰ ਜੀ ਇੱਥੇ ਪਿੰਡ ਦੇ ਵਿੱਚ ਹੀ ਅਸੀਂ ਜਦੋਂ ਉੱਥੋਂ ਸਾਰਾ dhuri ਸੀਲ ਕੀਤਾ, ਸੁਨਾਮ ਵੀ ਸੀਲ ਕਰ ਰੱਖਿਆ, ਐਂਟਰ ਨਹੀਂ ਹੋਣ ਦਿੱਤੇ।
ਕਿਹਨੇ ਕਰਤਾ ਜੀ?
Punjab police ਨੇ ਜੀ।
Punjab police ਨੇ ਸੀਲ ਕਰਤਾ?
Punjab police ਨੇ ਪੂਰਾ dhuri ਸਾਡੇ, ਅਸੀਂ ਸੁਨਾਮ ਤੋਂ ਲੰਘੇ, ਸੁਨਾਮ ਦੇ ਵਿੱਚ ਵੀ ਡਿਪਟੀ ਨੇ ਸਾਨੂੰ ਵਾਪਸ ਕਰਤਾ, ਕਹਿੰਦਾ ਇੱਧਰ ਰਸਤਾ ਬੰਦ ਆ, ਜਾਇਓ ਨਾ। ਫਿਰ ਇਹ ਸੇਖੇ ਚੱਠਵਾਂ ਵਿੱਚ ਦੀ ਆ ਕੇ ਘੁੰਮਦੇ ਘੁਮਾਉਂਦੇ ਅਸੀਂ ਬੇਨੜੇ ਇੱਥੇ ਸਾਨੂੰ ਇੱਥੇ ਸਿੰਘਾਂ ਦੀ ਨਾਲ ਸੰਪਰਕ ਹੋਇਆ ਵੀ ਇੱਥੇ ਬੈਠੇ ਆ। ਅਸੀਂ ਉਹਨਾਂ ਸਾਥ ਦੇਣ ਵਾਸਤੇ ਅਸੀਂ ਜੋ ਬੇਨੜੇ ਕੋਲੇ ਸ਼ਾਹਰੋਂ ਨੂੰ ਰੋਡ ਜਾਂਦਾ ਇਹ ਫਾਟਕ ਤੇ ਅਸੀਂ ਉਹਨਾਂ ਸਿੰਘਾਂ ਕੋਲੇ ਇਹ ਪਹੁੰਚੇ ਸੀ। ਸਾਡੇ ਪਹੁੰਚਣ ਤੋਂ ਪਹਿਲਾਂ ਸਿੰਘਾਂ ਨੂੰ ਸਾਰਿਆਂ ਨੇ ਇਹਨਾਂ ਨੂੰ ਇਹ ਅਰੈਸਟ ਕਰ ਚੁੱਕੇ ਆ।
ਅੱਛਾ, ਪੁਲਿਸ ਪ੍ਰਸ਼ਾਸਨ ਨੇ ਜਿਹੜੀਆਂ ਉਹ ਬੱਸਾਂ ਭਰੀਆਂ ਨੇ, ਉਹ ਨੌਜਵਾਨਾਂ ਵੱਲੋਂ ਟਰੈਕ ਜਾਮ ਕੀਤਾ?
9 ਨੰਬਰ ਫਾਟਕ ਦੇ ਉੱਪਰ ਨੌਜਵਾਨ ਬੈਠੇ ਸੀ ਇਹ ਰੋਸ ਮਾਰਚ ਦੇ ਵਿੱਚ bhanna sidhu ਦੀ ਰਿਹਾਈ ਦੇ ਸਬੰਧ ਦੇ ਵਿੱਚ ਵੀ ਉਹਨਾਂ ਸਿੰਘਾਂ ਨੂੰ ਰਿਹਾ ਕਰੋ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਰਿਹਾ ਕਰੋ, ਤੇ ਉਹਨਾਂ ਦੇ ਸਬੰਧ ਦੇ ਵਿੱਚ ਸਾਰੇ ਇੱਥੇ ਸੰਘਰਸ਼ ਕਰ ਰਹੇ ਸੀ। ਨੌਜਵਾਨਾਂ ਨੂੰ ਪੁਲਿਸ ਅਰੈਸਟ ਕਰਕੇ ਲੈ ਕੇ।
ਜੀ, ਕਿਸ ਤਰ੍ਹਾਂ ਦੇਖਦੇ ਹੋ ਸਿਸਟਮ ਨੂੰ, ਕਿਉਂਕਿ ਪ੍ਰਸ਼ਾਸਨ ਪੂਰਾ ਸਖਤ ਦਿਖਾਈ ਦੇ ਰਿਹਾ, ਰੋਡਾਂ ਦੇ ਉੱਤੇ ਪ੍ਰਸ਼ਾਸਨ ਖੜਾ ਏ। ਬਹੁਤ ਲੋਕ ਇਹ ਵੀ ਕਹਿ ਰਹੇ ਨੇ ਕਿ ਜੇ ਇੰਨਾ ਸਖਤ ਪਹਿਲਾਂ ਕਰ ਲਿਆ ਹੁੰਦਾ ਤਾਂ bhanna sidhu, ਲੱਖਾ ਸਿਧਾਣਾ, ਝੋਟੇ ਵਰਗੇ ਪੈਦਾ ਨਾ ਹੁੰਦੇ, ਜੇ ਸਰਕਾਰ ਪਹਿਲਾਂ ਇੰਨਾ ਸਖਤ ਪ੍ਰਸ਼ਾਸਨ ਨੂੰ ਕਰ ਦਿੰਦੀ।
ਨਹੀਂ ਜੀ ਬਾਈ ਨਹੀਂ, ਜੋ ਮਰਜ਼ੀ ਕਰਨ, ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਹੁੰਦੀ ਰਹੀ ਹੈ, ਹੁੰਦੀ ਰਹੂਗੀ, ਤੇ ਇਸ ਤੋਂ ਬਾਅਦ ਵੀ ਜੋ ਯੋਧੇ ਨੇ ਸਾਡੇ ਉਹ ਕਰਦੇ ਰਹਿਣਗੇ। ਇਹ ਕਦੇ ਵੀ ਜਿਹੜੀ ਮਰਜ਼ੀ, ਚਾਹੇ ਬੇਅੰਤ ਬੁੱਚੜ ਦੀ ਸਰਕਾਰ ਆਈ ਹੈ, ਪਹਿਲਾਂ ਇੰਦਰਾ ਦੀ ਆਈ ਸੀ, ਹੁਣ ਇਹ ਬੇਅੰਤ ਬੁੱਚੜ ਦਾ ਬਾਈ ਦੀਪ ਸਿੱਧੂ ਨੇ ਕਿਹਾ ਸੀ ਵੀ ਦੂਜਾ ਰੂਪ ਹੋਊਗਾ। ਹੁਣ ਜਿੰਨਾ ਮਰਜ਼ੀ ਜ਼ੋਰ ਲਾਓ, ਜ਼ੁਲਮ ਦੇ ਖਿਲਾਫ ਜੋ ਨੌਜਵਾਨ ਨੇ ਸਾਡੇ, ਉਹ ਚੰਗਾਰੀ ਕਦੇ ਮਰ ਨਹੀਂ ਸਕਦੀ। ਜੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਚੰਗਾਰੀ ਜੋ ਸਾਡੇ 'ਚ ਲਾ ਗਏ ਨੇ, ਉਹ ਬਲਦੀ ਰਹੂਗੀ। ਅਸੀਂ ਮਰ ਤਾਂ ਜਾਵਾਂਗੇ ਪਰ ਅਸੀਂ ਇਸ ਜ਼ੁਲਮ ਦੇ ਖਿਲਾਫ ਲੜਨੋਂ ਨਹੀਂ ਹਟ ਸਕਦੇ।
ਜੀ, ਹੁਣ ਅੱਗੇ ਦਾ ਕੀ ਪ੍ਰੋਗਰਾਮ ਆ? ਕਿਉਂਕਿ ਅੱਜ ਤਾਂ ਕਿਸੇ ਨੂੰ ਉੱਥੇ ਪਹੁੰਚਣ ਹੀ ਨਹੀਂ ਦਿੱਤਾ। 3 ਤਰੀਕ ਦਾ bhagwant mann ਦੀ ਕੋਠੀ ਘੇਰਨ ਦਾ ਐਲਾਨ ਕੀਤਾ ਵਾ, ਉਸ ਦਿਨ ਲੱਗਦਾ ਹੈ ਕਿ ਸਰਕਾਰ ਜਦ ਅੱਜ ਰੇਲਵੇ ਟਰੈਕ ਤੇ ਕਰ ਸਕਦੀ ਹੈ, ਜਦੋਂ ਸੀਐਮ ਦੀ ਕੋਠੀ ਵੱਲ ਵਧਣਾ ਹੈ, ਇਦੋਂ ਵੀ ਸਖਤ ਹੋਊਗੀ ਜੀ?
ਅਸੀਂ ਬਾਈ ਉਹੀ ਗੱਲਾਂ ਨੂੰ ਪਹਿਲਾਂ ਲੈ ਕੇ ਅਸੀਂ ਪਿੰਡਾਂ 'ਚ ਜਾਗਰਤ ਕਰਾਂਗੇ, ਅਨਾਉਂਸਮੈਂਟਾਂ ਕਰਾਂਗੇ ਕਿ ਆਪਣੇ ਤਿਆਰੀਆਂ ਕਰਕੇ ਆਵਾਂਗੇ, ਪੂਰੇ ਆਪ ਨੂੰ ਹਥਿਆਰਬੰਦ ਲੈ ਕੇ ਆਓ, ਜਿੱਥੇ ਵੀ ਕੋਈ ਟੋਲ ਪਲਾਜ਼ਾ ਹੋਏ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ।
ਤੇ ਹੁਣ ਕੋਈ ਹੋਰ ਸਿੰਘਾਂ ਨਾਲ, ਕੋਈ ਹੋਰ ਵਿਅਕਤੀ ਜਿਹੜੇ ਆਏ ਸੀਗੇ ਭਾਨੇ ਦੇ ਹੱਕ 'ਚ, ਕਿਸੇ ਨਾਲ ਰਾਬਤਾ ਹੋਇਆ? ਅੱਗੇ ਦਾ ਕੀ ਪ੍ਰੋਗਰਾਮ?
ਨਹੀਂ ਬਾਈ ਜੀ, ਸਾਰੇ ਕੋਈ ਨਾਲ ਰਾਬਤਾ ਨਹੀਂ ਹੋਇਆ। ਸਾਰੇ ਬੰਦੇ ਜੋ ਵੀ ਆਏ ਸੀ, ਝੋਟੇ ਬਾਈ ਨਾਲ ਵੀ ਗੱਲ ਹੋਈ, ਉਹ ਵੀ ਉੱਥੇ ਘਰੇ ਅਰੈਸਟ ਕਰ ਲਿਆ। ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਆਪਣੇ ਜੋ ਆ ਘਰੇ ਨਜ਼ਰਬੰਦ ਕਰ ਚੁੱਕੇ ਆ। ਸਾਰੇ ਸਿੰਘਾਂ ਨੂੰ ਥਾਂ ਥਾਂ ਅਰੈਸਟ ਕਰ ਚੁੱਕੇ। ਇੱਥੋਂ ਵੀ ਜਿੰਨੇ ਵੀ ਸਾਡੇ ਸ਼੍ਰੋਮਣੀ ਅਕਾਲੀ ਅੰਮ੍ਰਿਤਸਰ ਦੇ ਇਮਾਨਦਾਰ ਸਿੰਘ ਸੀ, ਸਾਰਿਆਂ ਨੂੰ ਅਰੈਸਟ ਕਰਕੇ ਵੱਖੋ ਵੱਖਰੀ ਥਾਣੇ 'ਚ ਲਿਜਾ ਚੁੱਕੇ ਨੇ ਜੀ।
ਜੀ, ਜੇ 3 ਤਰੀਕ ਨੂੰ ਵੀ ਇਦਾਂ ਅਰੈਸਟ ਕਰ ਲਏ ਜੀ ਅੰਦਰੇ?
ਕੋਈ ਨਹੀਂ ਜੀ, ਅਸੀਂ ਜੇਲ੍ਹਾਂ ਤੋਂ ਨਹੀਂ ਡਰਦੇ।
ਨਹੀਂ, ਘਰਾਂ ਦੇ ਵਿੱਚੇ ਕੈਦ ਕਰ ਲਏ, ਆਗੂ ਨਿਕਲਣੇ ਨਾ?
ਨਿਕਲਾਂਗੇ ਜੀ, ਅਸੀਂ ਪਹਿਲੀ ਪਲਾਨਿੰਗ ਨਾਲ ਚੱਲਾਂਗੇ ਜੀ। ਪਲਾਨਿੰਗ ਤਹਿਤ ਅਸੀਂ ਪਹਿਲੀ ਰਣਨੀਤੀ ਉਲੀਕਾਂਗੇ, ਰਣਨੀਤੀ ਨਾਲ ਅਸੀਂ ਪਹਿਲੀ ਆਪਣਾ ਤਿਆਰੀਆਂ ਕਰਕੇ ਪਹਿਲੀ ਪਹੁੰਚਾਂਗੇ ਜੀ ਉੱਥੇ। ਜੋ ਮਰਜ਼ੀ ਉਹ ਦਿੱਲੀ ਵਾਂਗੂ ਜੋ ਵੀ ਮੋਰਚੇ ਲਾਉਣਗੇ, ਉਹਨਾਂ ਨੂੰ ਤੋੜ ਦਿਆਂਗੇ ਜੀ।
ਜੀ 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 ਹਾਂਜੀ, ਇਹ ਸਨ ਸਿੰਘ ਜਿਹੜੇ bhanna sidhu ਦੇ ਹੱਕ ਦੇ ਵਿੱਚ dhuri ਪਹੁੰਚੇ ਸੀਗੇ, ਪਰ ਪ੍ਰਸ਼ਾਸਨ ਵੱਲੋਂ ਸਖਤੀ ਕਰਕੇ ਸਾਰਿਆਂ ਨੂੰ ਆਪਣੇ ਜਗ੍ਹਾ ਤੇ, ਮਿੱਥੀ ਹੋਈ ਜਗ੍ਹਾ ਤੇ ਨਹੀਂ ਪਹੁੰਚਣ ਦਿੱਤਾ। ਸੋ ਆਪਣੀ ਜਿਹੜੀ ਇਹਨਾਂ ਦੀ ਕਾਲ ਸੀਗੀ ਉਸ ਤੇ ਨਹੀਂ ਖਰੇ ਉਤਰਨ ਦਿੱਤਾ। ਸਿਮਰਨਜੀਤ ਸਿੰਘ ਮਾਨ ਨੂੰ ਵੀ ਬੰਦੀ ਬਣਾ ਲਿਆ ਗਿਆ, ਹੋਰ ਸਾਰਿਆਂ ਨੂੰ ਬੰਦੀ ਬਣਾ ਲਿਆ ਗਿਆ। ਫਿਲਹਾਲ ਇਹ ਕਹਿੰਦੇ 3 ਤਰੀਕ ਦਾ ਅਸੀਂ ਜਿਹੜਾ ਘੋਲ ਆ, 3 ਤਰੀਕ ਦੀ ਜਿਹੜੀ ਕਾਲ ਆ ਉਹਦੀ ਤਿਆਰੀ ਕਰ ਰਹੇ ਹਾਂ। ਉਸ ਦਿਨ ਅਸੀਂ ਪਹਿਲਾਂ ਹੀ ਇਹਨਾਂ ਦੇ ਅੱਜ ਦੇ ਸਿਸਟਮ ਨੂੰ ਦੇਖਦੇ ਹੋਏ ਪਹਿਲਾਂ ਹੀ ਅੱਗੇ ਤਿਆਰੀ ਰੱਖਾਂਗੇ। 3 ਤਰੀਕ ਨੂੰ ਕੀ ਹੁੰਦਾ ਹੈ, ਕੀ ਸਿਸਟਮ ਬਣਦਾ ਹੈ, ਤਾਂ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਮਨੀ ਬੈਦ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ।